ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ ਪਿਆਰੇ ਡਿਜ਼ਾਈਨ ਸ਼ੇਅਰ ਕਰ ਰਹੇ ਹਾਂ। ਸੋ ਇਹ ਬਿਲਕੁਲ ਨਿਊ ਡਿਜ਼ਾਈਨ ਹੈਗੇ ਆ ਜੀ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਹੈ ਜਿਹੜਾ ਬਣਾ ਸਕਦੇ ਹੋ। ਜਿਵੇਂ ਕਿ ਸਟੱਫ ਤੁਹਾਡੀ ਚੋਇਸ ਦਾ ਹੋਊਗਾ, stitching, without stitching, with stitching, without dupatta, with dupatta, everything ਜੋ ਵੀ ਤੁਹਾਨੂੰ ਚਾਹੀਦਾ ਹੈਗਾ ਤੁਸੀਂ ਲੈ ਸਕਦੇ ਹੋ। ਆਪਣੇ ਜਿਹੜੇ ਡਿਜ਼ਾਈਨ ਆ ਜੀ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਬਿਲਕੁਲ ਸਾਰਿਆਂ ਤੋਂ ਕੁਝ ਹਟ ਕੇ ਜਦੋਂ ਅਸੀਂ ਹਰ ਇੱਕ ਜਿਹੜਾ ਡਿਜ਼ਾਈਨ ਆ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਜਿਵੇਂ ਕਿ ਇਹ ਡਿਜ਼ਾਈਨ ਹੈਗਾ ਜੀ ਬਾਦਲਾ ਵਰਕ ਦਾ ਡਿਜ਼ਾਈਨ, ਇਹ ਦੇਖੋ ਥੋੜਾ ਵੀਡੀਓ ਦੇ ਵਿੱਚ ਹੈ ਜਿਹੜਾ ਇਹ ਇਸ ਤਰ੍ਹਾਂ ਸਾਰੇ ਸ਼ਰਟ ਦੇ ਉੱਪਰ ਹੈ ਜਿਹੜਾ ਫਰੰਟ ਦੇ ਉੱਪਰ ਬਾਦਲਾ ਵਰਕ ਦਾ ਡਿਜ਼ਾਈਨ ਹੈ ਜਿਹੜਾ ਬਣਿਆ ਹੋਇਆ। ਸੋ ਇਹ ਬਹੁਤ ਹੀ ਪਿਆਰਾ ਜਿਹਾ ਕਨਸੈਪਟ ਹੈ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਵੀਡੀਓ 'ਚ ਥੋੜਾ ਜਿਹਾ ਧਿਆਨ ਨਾਲ ਨਹੀਂ ਦਿਖ ਰਿਹਾ ਹੈਗਾ, ਥੋੜਾ ਜਿਹਾ ਸ਼ਾਈਨ ਕਰਦਾ ਹੈਗਾ ਇਹ ਤਾਂ ਬਲਰ ਹੋ ਜਾਂਦਾ। ਸੋ ਇਸ ਤਰ੍ਹਾਂ ਸਾਰੇ ਫਰੰਟ ਦੇ ਵਿੱਚ ਹੈ ਜਿਹੜਾ ਇਹ ਬਣਿਆ ਹੋਇਆ। ਇਹਦੇ ਨਾਲ ਤੁਸੀਂ ਡਾਰਕ ਸ਼ੇਡ ਤੇ ਵੀ ਟਰਾਈ ਕਰ ਸਕਦੇ ਹੋ ਐਕਚੁਅਲੀ, ਕਿਉਂਕਿ ਡਾਰਕ ਸ਼ੇਡ ਦੇ ਉੱਪਰ ਇਹ ਜਿਹੜਾ ਇਹਦੀ ਗ੍ਰੇਸ ਹੋਰ ਵੀ ਜ਼ਿਆਦਾ ਆਏਗੀ। ਇਹ ਦੇਖੋ, ਇਹ ਬਿਲਕੁਲ ਨਿਊ ਡਿਜ਼ਾਈਨ ਹੈ ਜੀ। ਜਿਵੇਂ ਕਿ ਬਾਦਲਾ ਵਰਕ ਦੇ ਆਪਾਂ ਤੁਹਾਨੂੰ ਬਹੁਤ ਸਾਰੇ ਡਿਜ਼ਾਈਨ ਸ਼ੋਅ ਕੀਤੇ ਹੋਏ ਆ। ਸੋ ਨੈਕਸਟ ਹੈਗਾ ਜੀ ਜਿਵੇਂ ਕਿ ਇਹ ਕਾਟਨ ਦਾ ਸੂਟ ਹੈ। ਇਹ ਬਿਲਕੁਲ ਕੈਮਰਿਕ ਕਾਟਨ ਹੈ ਜੀ, ਬਹੁਤ ਹੀ ਸੌਫਟ ਵਾਲੀ ਕੈਮਰਿਕ ਕਾਟਨ ਹੈ। ਇਸ ਤਰ੍ਹਾਂ ਸੈਂਟਰ ਪੈਨਲ ਬਣਦਾ ਹੈਗਾ, ਉੱਪਰ ਤੱਕ ਇਹਦੇ ਫਲਾਰ ਹੈਗੇ ਆ। ਸੋ ਇਹ ਆਪਣੇ ਕੋਲੇ ਰੈਡੀ ਹੈਗਾ। ਇਹ ਦੇਖੋ ਬਿਲਕੁਲ ਹਲਕਾ ਜਿਹੜਾ ਸਟੱਫ ਹੈ ਇਹ। ਸੋ ਇਹ ਤੁਸੀਂ ਲੈ ਸਕਦੇ ਹੋ ਔਰ ਇਹਨੂੰ ਆਪਾਂ ਡਿਫਰੈਂਟ ਕਲਰ ਕੰਬੀਨੇਸ਼ਨ ਤੇ ਬਣਾਇਆ ਹੈਗਾ। ਸੋ ਇਹ ਵੀ ਬਹੁਤ ਪਿਆਰਾ। ਇਸ ਤਰ੍ਹਾਂ ਤੁਸੀਂ ਹੋਰ ਕਲਰ ਕੰਬੀਨੇਸ਼ਨ ਤੇ ਡਾਰਕ ਚੋਇਸ ਦੇ ਅਕੋਰਡਿੰਗ ਵੀ ਕਰ ਸਕਦੇ ਹੋ। ਇਸ ਤੇ ਆਪਾਂ ਇਸ ਤਰ੍ਹਾਂ ਯੈਲੋ ਬਣਿਆ ਹੋਇਆ, ਇਹ ਆਰਡਰ ਦਾ ਪੀਸ ਹੈ ਜੀ, ਇਹ ਆਪਣੇ ਕੋਲੇ ਅਵੇਲੇਬਲ ਆ। ਸੋ ਤੁਸੀਂ ਇਸ ਨੂੰ ਐਜ਼ it is ਲੈ ਸਕਦੇ ਹੋ। ਦੇਖੋ ਬਹੁਤ ਹੀ ਸੋਬਰ ਜਿਹਾ ਲਾਈਨਸ ਦੇ ਵਿੱਚ ਜਿਹੜਾ ਵਰਕ ਹੋਇਆ ਹੋਇਆ ਔਰ ਵਿੱਚ ਜਿਹੜੇ ਬੂਟੇ ਦਿੱਤੇ ਹੋਏ ਆ, ਸੋ ਮੋਟਿਵ ਜਿਹੇ ਦਿੱਤੇ ਹੋਏ ਆ, ਸਾਰੇ ਤੋਂ ਬਹੁਤ ਹੀ ਲਾਈਟ ਜਿਹੇ ਸ਼ੇਡ ਲਾਏ ਹੋਏ ਆ। ਸੋ ਅਸੀਂ ਇਹੀ ਗੱਲ ਦਾ ਧਿਆਨ ਰੱਖਦੇ ਹਾਂ ਜੀ ਕਿ ਬਹੁਤ ਜ਼ਿਆਦਾ ਡਾਰਕ ਜਿਹੜਾ ਸਾਨੂੰ ਕਲਰ ਕੰਬੀਨੇਸ਼ਨ ਨਹੀਂ ਪਸੰਦ ਹੈਗਾ, ਅਸੀਂ ਥੋੜਾ ਲਾਈਟ ਲਾ ਕੇ ਉਹਨੂੰ ਰਾਇਲ ਜਿਹਾ ਟੱਚ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਇਹ ਲੈ ਸਕਦੇ ਹੋ ਤੁਸੀਂ। ਇਸ ਡਿਜ਼ਾਈਨ ਨੂੰ ਕਿਸੇ ਹੋਰ ਸ਼ੇਡ ਤੇ ਵੀ ਬਣਾ ਸਕਦੇ ਹੋ ਤੁਸੀਂ, ਜਾਰਜਟ ਤੇ ਵੀ ਟਰਾਈ ਕਰ ਸਕਦੇ ਹੋ। ਔਰ ਇਹ ਹੈਗਾ ਜੀ ਆਪਣੇ ਕੋਲ, ਇਹ ਵੀ ਬਿਲਕੁਲ ਲਾਈਟ ਕੈਮਰਿਕ ਕਾਟਨ ਹੈ।
ਸੋ ਇਹ ਜਿਵੇਂ ਆਪਾਂ ਘੇਰੇ ਤੇ ਬਣੂਗਾ ਜੀ ਇਹ ਡਿਜ਼ਾਈਨ, ਨੀਚੋਂ ਇੰਨੀ ਕੁ ਜਗ੍ਹਾ ਛੱਡ ਕੇ ਤੁਸੀਂ ਇੰਨਾ ਫੋਲਡ ਕਰਕੇ ਇਹ ਜਿਹੜਾ ਆਪਾਂ ਕਰ ਸਕਦੇ ਹਾਂ। ਇਸ ਤਰ੍ਹਾਂ ਇਹਨੂੰ ਔਰਗੈਂਜ਼ਾ ਲਗਾ ਕੇ ਅਸੀਂ ਵਿੱਚ ਕੱਟ ਵਰਕ, ਸੌਰੀ, ਵਰਕ ਕੀਤਾ ਹੋਇਆ, ਵੇਲ ਪਾਈ ਹੋਈ ਹੈ। ਸੋ ਅਗਰ ਅਸੀਂ ਸੇਮ ਹੀ ਪਾ ਦਿੰਦੇ, ਉੱਪਰ ਹੀ ਔਰਗੈਂਜ਼ਾ ਨਾ ਲਗਾਉਂਦੇ, ਤਾਂ ਥੋੜ੍ਹਾ ਸਿੰਪਲ ਲੁੱਕ ਆਉਣੀ ਸੀ। ਸੋ ਇਹਦੇ ਨਾਲ ਬਹੁਤ ਹੀ ਡਿਫਰੈਂਟ ਜਿਹਾ ਲੁੱਕ ਆਈ ਹੈ। ਇਹ ਦੇਖੋ, ਇਸੇ ਤਰ੍ਹਾਂ ਇਹਦੇ ਬਾਜੂ ਹੈਗੇ ਆ ਜੀ, ਜਿਹੜੇ ਬਾਜੂ ਵੀ ਆਪਾਂ ਇਸੇ ਤਰ੍ਹਾਂ ਬਣਾਏ ਹੈਗੇ ਆ, ਇਸ ਤਰ੍ਹਾਂ। ਇਹ ਦੇਖੋ, ਸੋ ਜਿਸ ਤਰ੍ਹਾਂ ਹੁਣ ਟ੍ਰੈਂਡ ਦੇ ਵਿੱਚ ਹੈਗੇ ਆ, ਤੁਸੀਂ ਖੁੱਲੇ ਬਾਜੂ ਵੀ ਬਣਾ ਸਕਦੇ ਹੋ। ਸੋ ਇਹ ਬਹੁਤ ਹੀ ਪਿਆਰਾ ਜਿਹਾ ਸਿੰਪਲ ਸੋਬਰ ਜਿਹਾ ਡਿਜ਼ਾਈਨ ਹੈਗਾ। ਇਹ ਵੀ ਕੈਮਰਿਕ ਕਾਟਨ ਹੀ ਹੈਗਾ ਜੀ, ਇੰਨਾ ਸੀ ਥਰੂ ਵੀ ਨਹੀਂ ਹੈਗਾ ਕਿ ਤੁਸੀਂ ਵੀਅਰ ਨਹੀਂ ਕਰ ਸਕਦੇ, ਕਿਉਂਕਿ ਸਾਡੇ ਕੋਲੇ ਬਹੁਤ ਸਾਰੇ ਕੁਐਸਚਨ ਸੀ ਕਿ ਤੁਸੀਂ ਵਿਦਆਊਟ ਲਾਈਨਿੰਗ ਵਾਲੇ ਸਟੱਫ ਲੈ ਕੇ ਆਓ। ਸੋ ਜਿਵੇਂ ਆਪਣੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਜਿੰਨੀ ਗਰਮੀ ਪੈ ਰਹੀ ਹੈ, ਸੋ ਉਹਦੇ ਲਈ ਇਹ ਬੈਸਟ ਫੈਬਰਿਕ ਹੈਗਾ। ਇਹਦੇ ਨਾਲ ਦੇ ਆਪਣੇ ਕੋਲੇ ਦੋ ਸੂਟ ਹੈਗੇ ਆ ਜੀ, ਬਾਕੀ ਡਿਫਰੈਂਟ ਪ੍ਰਿੰਟ ਤੇ ਹੋਣਗੇ। ਅਸੀਂ ਬਣਾ ਰਹੇ ਹਾਂ ਸੇਮ ਹੀ, ਕਿਉਂਕਿ ਕੰਸੈਪਟ ਆ ਜਿਹੜਾ ਸਾਨੂੰ ਖੁਦ ਨੂੰ ਵੀ ਬਹੁਤ ਅੱਛਾ ਲੱਗਿਆ ਹੈਗਾ ਕਿ ਤੁਸੀਂ ਘੱਟ ਰੇਂਜ ਦੇ ਵਿੱਚ ਕਿਸ ਤਰ੍ਹਾਂ ਥੋੜ੍ਹਾ ਜਿਹਾ ਸਟਾਈਲਿਸ਼ ਪੀਸ ਆ ਜਿਹੜੇ ਬਣਾ ਸਕਦੇ ਹੋ। ਸੋ ਇਸ ਤਰ੍ਹਾਂ ਇਹ ਚੀਜ਼ ਅਸੀਂ ਰੈਡੀ ਕੀਤੀ ਹੋਈ ਹੈ। ਸੋ ਆਰਡਰ ਦਾ ਪ੍ਰੋਸੀਜਰ ਆਪਣਾ ਸੇਮ ਹੀ ਹੈ ਜੀ, 7589231377 ਤੇ ਜਾ ਕੇ ਤੁਸੀਂ ਸਕਰੀਨਸ਼ਾਟ ਭੇਜ ਕੇ, ਅਗਰ ਇਹਨਾਂ ਚੋਂ ਇਹ ਰੈਡੀ ਸੂਟ ਹੈਗੇ ਆ, ਇਸ ਤਰ੍ਹਾਂ ਇਹ ਰੈਡੀ ਸੂਟ ਹੈਗਾ, ਅਗਰ ਤੁਸੀਂ ਲੈਣੇ ਆ ਤਾਂ ਸਕਰੀਨਸ਼ਾਟ ਭੇਜ ਕੇ ਪ੍ਰਾਈਸ ਜਾਣ ਕੇ ਆਪਣਾ ਬੁੱਕ ਕਰ ਸਕਦੇ ਹੋ। ਅਗਰ ਤੁਸੀਂ ਕੁਝ ਹੋਰ ਬਣਾਉਣਾ ਹੈਗਾ, ਜਿਵੇਂ ਕਿ ਬਾਹਰਲਾ ਵਰਕ ਦਾ ਡਿਜ਼ਾਈਨ ਹੈਗਾ, ਸੋ ਤੁਸੀਂ ਇਹ ਵੀ ਕਿਸੇ ਹੋਰ ਸ਼ੇਡ ਤੇ ਬਣਾ ਸਕਦੇ ਹੈਗੇ ਹੋ। ਔਰ ਬਹੁਤ ਸਾਰੀ ਆਪਾਂ ਨੂੰ ਹੁੰਦਾ ਹੈ ਕਿ ਤੁਸੀਂ ਜੀ ਪਿਕਚਰ ਭੇਜੋ, ਸੋ ਪਲੀਜ਼ ਪਿਕਚਰ ਭੇਜਣਾ ਪੋਸੀਬਲ ਨਹੀਂ ਹੁੰਦਾ ਜੀ, ਨਾ ਹੀ ਅਸੀਂ ਪਿਕਚਰਸ ਆ ਜਿਹੜੀਆਂ ਇਹਨਾਂ ਦੀਆਂ ਕਲਿੱਕ ਕਰਦੇ ਹਾਂ, ਕਿਉਂਕਿ ਸਾਡੇ ਕੋਲੇ ਅਸੀਂ ਵੀਡੀਓ ਰਾਹੀਂ ਹੀ ਸਾਰਿਆਂ ਨੂੰ ਦਿਖਾਉਣੇ ਆ, ਕਿਉਂਕਿ ਵੀਡੀਓ 'ਚ ਬਹੁਤ ਕਲੀਅਰ ਆ ਜਾਂਦਾ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਜਿਹੜੀ ਡਿਜ਼ਾਈਨਿੰਗ ਆ ਰੋਜ਼ ਸ਼ੇਅਰ ਕਰਦੇ ਹਾਂ, ਅੱਗੇ ਵੀ ਸ਼ੇਅਰ ਕਰਦੇ ਰਵਾਂਗੇ। ਬਹੁਤ ਕੁਝ ਨਵਾਂ ਬਣਨ ਜਾ ਰਿਹਾ ਇਸ ਸੀਜ਼ਨ ਦੇ ਵਿੱਚ, ਆਪਾਂ ਕੁਝ ਹਟ ਕੇ ਸਭ ਨਾਲੋਂ ਅਲੱਗ ਆ ਜਿਹੜਾ ਤੁਹਾਨੂੰ ਕੋਸ਼ਿਸ਼ ਕਰਾਂਗੇ ਦੇਣ ਦੀ। ਸੋ ਇਸੇ ਤਰ੍ਹਾਂ ਜੀ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ, ਬਹੁਤ ਬਹੁਤ thank you ਜੀ। ਜਿਨ੍ਹਾਂ ਕੋਲੇ ਵੀ ਆਰਡਰ ਜਾ ਰਹੇ ਆ, ਔਨ ਟਾਈਮ ਅਸੀਂ ਆਰਡਰ ਜਿਹੜੇ ਭੇਜ ਰਹੇ ਹੈਗੇ ਆ। ਸੋ ਹੁਣ ਜਿਹੜਾ ਵੀ ਆਰਡਰ ਤੁਸੀਂ ਜੇ ਦੇਣਾ ਹੈਗਾ ਤਾਂ ਵਿਦਨ 20-25 ਡੇਜ਼ ਤੁਹਾਡਾ ਆਰਡਰ ਕੰਪਲੀਟ ਕਰ ਦਿੱਤਾ ਜਾਊਗਾ ਵਿਦ 7, 5 ਜਾਂ 7 ਸੂਟਸ। ਸੋ ਇਸ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਜਿਹੜੇ ਆ ਨਵੇਂ ਨਵੇਂ ਡਿਜ਼ਾਈਨ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.